भारतीय जनता पार्टी जिंदाबाद, भारतीय जनता पार्टी जिंदाबाद, नरेंद्र भाई मोदी जिंदाबाद, डॉक्टर सुभाष शर्मा, डॉक्टर सुभाष शर्मा, डॉक्टर परमिंदर शर्मा, जय श्री राम। भारत में फिर से हम भगवा लहराएंगे, भारत में फिर से हम भगवा लहराएंगे।
ਮੌਕਾ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਬਹੁਤ ਹੀ ਸੂਝਵਾਨ, ਪੜ੍ਹੇ ਲਿਖੇ ਅਤੇ ਸੰਗਠਨ ਦੇ ਪੂਰੇ ਜਾਣਕਾਰ ਡਾਕਟਰ ਸੁਭਾਸ਼ ਸ਼ਰਮਾ, ਜੋ ਇਕਨੋਮਿਕਸ ਵਿੱਚ ਡੀ ਹੈ, ਪ੍ਰੋਫੈਸਰ ਵੀ ਰਹੇ ਹੈ ਔਰ ਬਹੁਤ ਦੇਰ ਤੋਂ ਸੰਗਠਨ ਵਿੱਚ ਕੰਮ ਕਰ ਰਹੇ ਹੈ, ਉਹਨਾਂ ਨੂੰ ਸਾਡੀ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਦੀ ਟਿਕਟ ਦੇ ਕੇ ਸਾਡੇ ਇਲਾਕੇ 'ਚ ਭੇਜਿਆ ਹੈ। ਇੱਕ ਛੋਟੇ ਜਿਹੇ ਕਾਰਜਕਰਤਾ ਨੂੰ ਐਡਾ ਬੜਾ ਸਨਮਾਨ ਮਿਲਿਆ ਹੈ, ਇਹ ਬਹੁਤ ਖੁਸ਼ੀ ਦੀ ਗੱਲ ਹੈ ਔਰ ਇਸ ਦੇ ਕਰਕੇ ਹਰ ਕਾਰਜਕਰਤਾ ਦੇ ਵਿੱਚ ਉਤਸ਼ਾਹ ਹੈ ਕਿ ਭਾਰਤੀ ਜਨਤਾ ਪਾਰਟੀ ਹੀ ਇੱਕ ਐਸੀ ਪਾਰਟੀ ਹੈ ਜਿੱਥੇ ਇੱਕ ਸਿੰਪਲ ਵਰਕਰ ਨੂੰ ਜੋ ਕੰਮ ਕਰਕੇ ਉੱਪਰ ਉੱਭਰ ਕੇ ਆਉਂਦਾ ਹੈ, ਉਹਨੂੰ ਟਿਕਟ ਦਿੱਤੀ ਜਾਂਦੀ ਹੈ। ਔਰ ਅੱਜ ਸੁਭਾਸ਼ ਸ਼ਰਮਾ ਜੀ ਇੱਕ ਛੋਟੇ ਕਾਰਜਕਰਤਾ ਤੋਂ ਅੱਜ ਐਮਪੀ ਦੇ ਲੈਵਲ ਤੱਕ ਪਹੁੰਚੇ ਹੈ, ਤਾਂ ਸੰਗਠਨ ਨੇ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਦੇਖਿਆ ਹੈ ਔਰ ਇਲਾਕੇ ਦੇ ਪ੍ਰਤੀ ਉਹਨਾਂ ਦੀ ਸੂਝ-ਬੂਝ ਨੂੰ ਦੇਖਦੇ ਹੋਏ ਅਸੀਂ ਬੜੇ ਖੁਸ਼ਕਿਸਮਤ ਹੈ ਕਿ ਇੱਕ ਪੜ੍ਹਿਆ ਲਿਖਿਆ, ਸਾਰੇ ਜਿੰਨੇ ਵੀ ਉਮੀਦਵਾਰ ਹੈ ਉਹਨਾਂ ਵਿੱਚੋਂ ਵੱਧ ਪੜ੍ਹਿਆ ਲਿਖਿਆ, ਤਜਰਬੇਕਾਰ ਔਰ ਸੰਗਠਨ ਦੀ ਜਾਂਚ ਰੱਖਣ ਵਾਲਾ ਡਾਕਟਰ ਸੁਭਾਸ਼ ਸ਼ਰਮਾ ਸਾਡਾ ਨੁਮਾਇੰਦਾ ਹੈ। ਔਰ ਮੈਂ ਸਾਰੇ ਇਲਾਕੇ ਨਿਵਾਸੀਆਂ ਨੂੰ ਅੱਜ ਕਾਰਜਕਰਤਾਵਾਂ ਨਾਲ, ਇੱਥੇ ਭੈਣਾਂ ਸਾਡੀਆਂ, ਲੇਡੀਜ਼ ਵਰਕਰਸ ਔਰ ਨੌਜਵਾਨ ਵਰਕਰਸ, ਸਾਰੇ ਸਾਡੇ ਪੁਰਾਣੇ ਵਰਿਸ਼ਟ ਸਾਥੀ ਇਕੱਠੇ ਹੋਏ ਹੈ, ਖੁਸ਼ੀ ਮਨਾਉਣ ਵਾਸਤੇ ਲੱਡੂ ਵੰਡ ਰਹੇ ਹੈ ਔਰ ਸਾਰੇ ਕਾਰਜਕਰਤਾਵਾਂ ਨੂੰ ਆਹਵਾਨ ਕਰਦੇ ਹਾਂ ਕਿ ਘਰ ਘਰ ਜਾ ਕੇ ਅਲਖ ਜਗਾਈਏ, ਮੋਦੀ ਜੀ ਨੂੰ ਤੀਜੀ ਵਾਰ ਪ੍ਰਧਾਨ ਮੰਤਰੀ ਬਣਾਈਏ ਔਰ ਉਸ ਦੇ ਵਿੱਚ ਅਨੰਦਪੁਰ ਦੀ ਸੀਟ ਦਾ ਵੀ ਹਿੱਸਾ ਪਵੇ, ਇਸ ਦੇ ਲਈ ਪੂਰੀ ਜੀ ਤੋੜ ਕੋਸ਼ਿਸ਼ ਕਰੀਏ ਔਰ ਸੁਭਾਸ਼ ਜੀ ਨੂੰ ਜਿਤਾ ਕੇ ਭੇਜੀਏ।
ਬੰਦੇ ਆ ਕੇ ਦੁਬਾਰਾ ਫੋਟੋ।
ਅੱਜ ਦਾ ਦਿਨ ਬੜਾ ਹੀ ਅੱਜ ਦਾ ਦਿਨ ਬੜਾ ਹੀ ਖੁਸ਼ੀ ਦਾ ਦਿਨ ਹੈ ਕਿਉਂਕਿ ਸਾਡੇ ਸੁਭਾਸ਼ ਸ਼ਰਮਾ ਜੀ ਨੂੰ ਟਿਕਟ ਮਿਲੀ ਹੈ। ਅੱਜ ਦਾ ਦਿਨ ਭਾਰਤੀ ਜਨ- ਜਨਤਾ ਪਾਰਟੀ ਲਈ ਬੜੀ ਖੁਸ਼ੀ ਦਾ ਦਿਨ ਹੈ ਤੇ ਸਾਨੂੰ ਬੜੀ ਖੁਸ਼ੀ ਹੈ ਕਿਉਂਕਿ ਟਿਕਟ ਮਿਲੀ, ਪਰ ਲੇਟ ਹੋ ਗਈ ਪਤਾ ਨਹੀਂ ਕਿੰਨਾ ਕਰਕੇ, ਪਰ ਲੇਕਿਨ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ। ਸਾਡੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਅਸੀਂ ਸਾਰੇ ਇੱਕ ਹਾਂ, ਇੱਕ ਹੀ ਰਹਾਂਗੇ ਤੇ ਫੁੱਲ ਦਾ ਨਿਸ਼ਾਨ ਹੈ ਤੇ ਫੁੱਲ ਤੇ ਹੀ ਰਹਾਂਗੇ ਤੇ ਮੋਦੀ ਜੀ ਨੂੰ ਜਿਤਾਵਾਂਗੇ। ਇੱਕ ਇੱਕ ਵੋਟ ਪਾ ਕੇ ਮੋਦੀ ਜੀ ਦਾ ਹੱਥ ਬਣਾਵਾਂਗੇ ਤੇ ਸ਼ਰਮਾ ਜੀ ਨੂੰ ਜਿਤਾਵਾਂਗੇ। ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ! ਨਰਿੰਦਰ ਭਾਈ ਮੋਦੀ ਜਿੰਦਾਬਾਦ! ਨਰਿੰਦਰ ਭਾਈ ਮੋਦੀ ਜਿੰਦਾਬਾਦ! ਜੈ ਸ਼੍ਰੀ ਰਾਮ।
ਪੂਰੇ ਇਲਾਕੇ ਵਾਸਤੇ ਬੜਾ ਖੁਸ਼ੀ ਦਾ ਦਿਨ ਹੈ ਕਿ ਭਾਰਤੀ ਜਨਤਾ ਪਾਰਟੀ ਪਹਿਲੀ ਵਾਰ ਲੋਕ ਸਭਾ ਦਾ ਚੁਣਾਵ ਲੜ ਰਹੀ ਹੈ ਇੱਥੋਂ ਦੀ। ਪਹਿਲਾਂ ਗੱਠਜੋੜ ਨਾਲ ਚੁਣਾਵ ਲੜਦੇ ਸੀਗੇ ਤੇ ਸਾਡੀ ਜਿਹੜੀ ਇਹ ਸੀਟ ਹੈ, ਉਹ ਕਦੀ ਅਕਾਲੀ ਦਲ ਦੀ ਝੋਲੀ ਅਸੀਂ ਜਿਤਾ ਕੇ ਦਿੰਦੇ ਸੀ, ਤੇ ਪਹਿਲੀ ਵਾਰ ਇਤਿਹਾਸ ਹੋਇਆ ਤੇ ਨਿਰੋਲ ਬੀਜੇਪੀ ਨੂੰ ਸੀਟ ਦਿੱਤੀ ਗਈ ਤੇ ਵਰਕਰ ਬੜਾ ਉਤਸ਼ਾਹਿਤ ਹੈ। ਮੇਰੇ ਵੱਡੇ ਭਰਾ ਸੁਭਾਸ਼ ਸ਼ਰਮਾ ਜੀ ਨੂੰ ਮਾਣ ਪ੍ਰਾਪਤ ਹੋਇਆ ਤੇ ਉਹ ਕਈ ਸਾਲਾਂ ਤੋਂ ਇਲਾਕੇ ਦੀ ਸੇਵਾ ਕਰਦੇ ਆਏ ਨੇ ਤੇ ਸਭ ਤੋਂ ਪੜ੍ਹੇ ਲਿਖੇ ਪੀਐਚਡੀ ਇਕਨੋਮਿਕਸ ਪੀਐਚਡੀ ਹੋਲਡਰ ਨੇ ਡਾਕਟਰ ਸਾਹਿਬ ਨੇ, ਤੇ ਸਾਰੇ ਕੈਂਡੀਡੇਟ ਉਹ ਵੱਧ ਪੜ੍ਹੇ ਲਿਖੇ ਨੇ ਤੇ ਸਭ ਤੋਂ ਵੱਧ ਸੂਝਵਾਨ ਨੇ। ਮੈਨੂੰ ਨਹੀਂ ਲੱਗਦਾ ਕਿ ਸਾਡਾ ਕਿਸੇ ਵੀ ਮੁਕਾਬਲਾ ਹੈਗਾ। ਇਹ ਸੀਟ ਸਿੱਧੀ ਸਿੱਧੀ ਬੀਜੇਪੀ ਦਾ ਨਾਰਾ ਉਹਦੇ ਵਿੱਚ ਲੋਕ ਸਭਾ ਦੀ ਸਿੱਧੀ ਹੋਊਗੀ।